ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਆਏ ਸੀਗੇ ਫਿਰੋਜ਼ਪੁਰ ਤੇ ਇੱਥੇ ਸਾਨੂੰ ਮਿਲੇ ਭਾਈ ਲਵਪ੍ਰੀਤ ਸਿੰਘ ਜੀ, ਜੋ ਦਾਸ ਹੋਣਾਂ ਦੇ ਨਾਲ ਹਾਂਗਕਾਂਗ 'ਚ ਆਪਾਂ ਇਕੱਠੇ ਰਹੇ ਸੀਗੇ। ਤੇ ਇਹ ਸਾਨੂੰ ਅੱਜ ਦਿਖਾਉਣ ਵਾਸਤੇ ਲੈ ਕੇ ਜਾ ਰਹੇ ਨੇ ਹੁਸੈਨੀਵਾਲਾ ਬਾਰਡਰ ਫਿਰੋਜ਼ਪੁਰ, ਜਿੱਥੇ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀਆਂ ਯਾਦਗਾਰਾਂ ਬਣੀਆਂ ਹੋਈਆਂ ਨੇ ਤੇ Last ਸਟੇਸ਼ਨ ਵੀ ਆ, ਉਸ ਤੋਂ ਅੱਗੇ Pakistan ਆ ਤੇ ਲਾਈਵ ਉੱਥੇ ਪਰੇਡ ਵੀ ਦੇਖਾਂਗੇ। ਆਓ ਮਿਲਦੇ ਹਾਂ ਜੀ ਸਾਰੇ ਵਲੌਗ ਦੇ ਵਿੱਚ।
ਲਓ ਜੀ, ਤਕਰੀਬਨ ਹੁਣ ਆਪਾਂ ਪਹੁੰਚ ਚੱਲੇ ਹਾਂ ਹੁਸੈਨੀਵਾਲਾ ਬਾਰਡਰ ਦੇ ਕੋਲ ਤੇ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ Last ਹਾਈਵੇ India ਦਾ ਜਿਹੜਾ ਖਤਮ ਹੋ ਜਾਂਦਾ। ਤੇ ਐਂਟਰੀ ਕਰਨ ਤੋਂ ਬਾਅਦ 20 ਰੁਪੀਜ਼ ਇੱਥੋਂ ਦਾ ਐਂਟਰੀ ਫੀਸ ਆ ਪਾਰਕਿੰਗ ਦੀ। ਐਂਟਰੀ ਜਿਹੜੀ ਆ ਪਾਰਕ ਦੀ, ਉਹ ਫ੍ਰੀ ਆ ਬਿਲਕੁਲ। ਤੇ ਜਦੋਂ ਆਪਾਂ ਐਂਟਰ ਹੁੰਦੇ ਆ, ਇਹ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਲੱਗੀਆਂ ਹੋਈਆਂ ਨੇ, ਗੈਲਰੀਜ਼ ਬਣੀਆਂ ਨੇ। ਇਹਦੇ ਵਿੱਚ ਜਿਹੜੀਆਂ 65 ਤੇ 71 ਜਾਂ ਕਾਰਗਿਲ ਦੀਆਂ ਜੰਗਾਂ ਜਿੰਨੀਆਂ ਵੀ ਹੋਈਆਂ India Pakistan ਦੇ ਨਾਲ, ਉਹਦੇ ਬਾਰੇ ਸਾਰੀ ਇੱਥੇ ਜਾਣਕਾਰੀ ਜਿਹੜੀ ਉਹ ਪਹਿਲਾਂ ਸਾਨੂੰ ਮੁਹੱਈਆ ਕਰਾਈ ਜਾਂਦੀ ਹੈ ਐਂਟਰੈਂਸ ਤੇ। ਤੇ ਤਾਂ ਉਸ ਤੋਂ ਅੱਗੇ ਦੋਸਤੋ, ਜਿਸ ਤਰ੍ਹਾਂ ਮੇਜਰ SPS Waraich ਅਤੇ ਹੋਰ ਵੀ ਸਾਡੇ ਜਵਾਨ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਜੰਗ ਦੇ ਵਿੱਚ ਜੌਹਰ ਦਿਖਾਏ ਆਪਣੇ, ਤੇ ਉਹਨਾਂ ਦੀਆਂ ਸਮਾਧਾਂ ਅਤੇ ਉਹਨਾਂ ਬਾਰੇ ਸਾਰੀ ਨੌਲੇਜ ਜਿਹੜੀ ਹੈ ਉਹ ਦੱਸੀ ਗਈ ਹੈ। सरफरोशी की तमन्ना अब हमारे दिल में है, देखना है ज़ोर कितना बाज़ुए कातिल में है। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਸਿੰਘ। ਇਹਨਾਂ ਬਾਰੇ ਸਾਰੀ ਨੌਲੇਜ ਇਸ ਜਗ੍ਹਾ ਦੇ ਉੱਤੇ ਸਾਨੂੰ ਮਿਲੇਗੀ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਦੋਂ, ਕਿਹੜੀ ਤਰੀਕ ਨੂੰ, ਕਿੱਥੇ, ਕਿੱਦਾਂ ਦਿੱਤੀ ਗਈ।
शहीदों की चिताओं पे लगेंगे हर बरस मेले, वतन पे मिटने वालों का यही आखिरी निशान होगा। ਸੋ ਅੱਜ ਅਸੀਂ ਖੜ੍ਹੇ ਹਾਂ ਜੀ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਹੁਸੈਨੀਵਾਲਾ ਬਾਰਡਰ ਦੇ ਵਿੱਚ, ਜਿੱਥੇ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀਆਂ ਸਮਾਧਾਂ ਬਣੀਆਂ ਹੋਈਆਂ ਨੇ। ਜਦੋਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣੀ ਸੀ, ਜਿਸ ਟਾਈਮ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣੀ ਸੀ, ਉਸ ਤੋਂ ਪਹਿਲਾਂ ਲੋਕਾਂ ਦੇ ਵਿਰੋਧ ਤੋਂ ਡਰਦਿਆਂ ਹੋਇਆਂ ਜ਼ਾਲਮ ਸਰਕਾਰ ਨੇ ਉਹਨਾਂ ਨੂੰ ਜਦੋਂ ਸ਼ਹੀਦ ਜਿਹੜਾ ਫਾਂਸੀ ਦੀ ਸਜ਼ਾ ਦਿੱਤੀ ਤੇ ਰਾਤੋਂ ਰਾਤ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ ਅਤੇ ਇਸ ਜਗ੍ਹਾ ਦੇ ਉੱਤੇ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਸੋ ਇੱਥੇ ਸਾਨੂੰ ਸ਼ਹੀਦ ਜੋਤੀ ਜਿਹੜੀ ਜਗਦੀ ਸ਼ਹੀਦਾਂ ਦੀ ਯਾਦ ਦੇ ਵਿੱਚ, ਔਰ ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ ਤੇ ਸ਼ਹੀਦ ਰਾਜਗੁਰੂ, ਇਹ ਉਹ ਜਗ੍ਹਾ ਆ ਉਹਨਾਂ ਦੀ ਯਾਦ ਦੇ ਵਿੱਚ ਬਣਾਈ ਗਈ, ਜਿੱਥੇ ਲੋਕਾਂ ਦੇ ਵਿਰੋਧ ਤੋਂ ਡਰਦਿਆਂ ਫਾਂਸੀ ਦੀ ਸਜ਼ਾ ਦੇਣ ਤੋਂ ਬਾਅਦ ਜਿਹੜੀ ਤਰੀਕ ਮੁਕੱਰਰ ਕੀਤੀ ਗਈ ਸੀ, ਉਹ ਤੋਂ ਪਹਿਲਾਂ ਫਾਂਸੀ ਦੀ ਸਜ਼ਾ ਦੇ ਕੇ ਤੇ ਇਸ ਜਗ੍ਹਾ ਦੇ ਵਿੱਚ ਰਾਤੋਂ ਰਾਤ ਉਹਨਾਂ ਦੀਆਂ ਡੈੱਡ ਬੋਡੀਜ਼ ਦੀਆਂ ਅੰਤਿਮ ਸੰਸਕਾਰ ਜਿਹੜੇ ਉਹ ਕੀਤੇ ਗਏ ਇੱਥੇ। ਤੇ ਸਾਹਮਣੇ ਉਹਨਾਂ ਦੀਆਂ ਜਿਹੜੀਆਂ ਤਿੰਨਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਜੈਕਾਰੇ ਲਾ ਰਹੇ ਨੇ, ਵੰਦੇ ਮਾਤਰਮ, ਜੈ ਹਿੰਦ। ਤੇ ਦੋਸਤੋ, ਉਸ ਤੋਂ ਬਾਅਦ ਇੱਕ ਅਨੋਖੀ ਰੇਲ ਯਾਤਰਾ ਜਿਹੜੀ ਆ ਇੱਥੋਂ ਜਿਹੜੀ ਚਲਾਈ ਗਈ ਸੀਗੀ ਤੇ ਉਹ ਟ੍ਰੇਨ ਦਾ ਡੱਬਾ ਵੀ ਜਿਹੜਾ ਇੱਥੇ ਮੌਜੂਦ ਆ ਤੇ ਇਹ ਸਾਰੀ ਨੌਲੇਜ ਉਹਦੇ ਬਾਰੇ ਲਿਖੀ ਹੋਈ ਹੈ। ਇਹਦੇ ਅੰਦਰ ਵੀ ਆਪਾਂ ਹੋ ਕੇ ਆਏ ਸੀਗੇ ਤੇ ਉਸੇ ਤਰ੍ਹਾਂ ਹੀ ਇੱਕ ਟ੍ਰੇਨ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਹੁੰਦਾ ਆ, ਉਹ ਇਹਦੇ ਵਿੱਚ ਬਣਾਇਆ ਗਿਆ ਸਾਰਾ। ਤੇ ਇਹ ਉਹ ਬ੍ਰਿਜ ਆ ਜਿੱਥੋਂ Pakistan ਨੂੰ ਟ੍ਰੇਨ ਜਾਂਦੀ ਸੀ ਤੇ ਜੰਗ ਤੋਂ ਬਾਅਦ ਇਹ ਟ੍ਰੇਲ ਜਿਹੜਾ Railway ਟਰੈਕ ਆ, ਇਹਨੂੰ ਬੰਦ ਕਰ ਦਿੱਤਾ ਗਿਆ ਸੀਗਾ। ਤੇ ਇਹੀ ਉਹ ਹੁਸੈਨੀਵਾਲਾ ਬਾਰਡਰ ਤੇ India ਦਾ Last ਜਿਹੜਾ Railway ਟਰੈਕ ਆ, ਜਿਹੜਾ Pakistan ਨੂੰ ਪਹਿਲਾਂ ਜਾਂਦਾ ਸੀ। Pakistan ਤੋਂ ਲੋਕ ਇੱਧਰ ਤੇ India ਤੋਂ Pakistan ਉਦੋਂ ਲੋਕ ਇਸ ਟ੍ਰੇਨ ਦੇ ਰਾਹੀਂ ਆਇਆ ਜਾਇਆ ਕਰਦੇ ਸਨ। ਫਿਲਹਾਲ ਇਹਨੂੰ ਬੰਦ ਕਰ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਅਸੀਂ ਐਂਟਰੈਂਸ ਕੀਤਾ ਜੀ Bordersecurtyforce ਦਾ, ਜਿੱਥੇ ਐਂਟਰੀ ਆ। ਤੇ ਇੱਥੇ ਹੁਣ ਆਪਾਂ ਦੇਖਣ ਜਾਵਾਂਗੇ ਜਿਹੜੀ ਪਰੇਡ ਹੁੰਦੀ ਹੈ, ਜਿਸ ਤਰ੍ਹਾਂ ਵਾਹਗਾ ਬਾਰਡਰ ਦੇ ਵਿੱਚ ਹੁੰਦੀ ਹੈ, ਤਾਂ ਇੱਥੇ ਕਾਫੀ ਕਲੋਜ਼ ਜਿਹੜਾ ਪਰੇਡ ਜਿਹੜੀ ਉਹ ਦਿਖਾਈ ਜਾਂਦੀ ਆ। ਤੇ ਬੜਾ ਵਧੀਆ, ਦੋਨਾਂ ਪਾਸਿਆਂ ਤੋਂ Pakistan ਜ਼ਿੰਦਾਬਾਦ, ਇੱਧਰੋਂ ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰੇ ਜਿਹੜੇ ਉਹ ਲੱਗਦੇ ਆ। ਤੇ ਆਓ ਆਪਾਂ ਇੱਥੇ ਬੈਠ ਕੇ ਪਰੇਡ ਦਾ ਨਜ਼ਾਰਾ ਲੈਂਦੇ ਹਾਂ। ਸੋ ਇੱਥੇ ਸਾਨੂੰ Army ਆਫੀਸਰ ਵੀ ਮਿਲੇ ਔਰ ਜਿਨ੍ਹਾਂ ਨੇ ਸਾਨੂੰ VIP ਏਰੀਏ ਦੇ ਵਿੱਚ VIP chair ਦੇ ਉੱਤੇ ਬਿਠਾਇਆ। ਉਹਨਾਂ ਸਾਰੇ Army ਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਆਓ ਪਰੇਡ ਇੰਜੋਏ ਕਰਦੇ ਹਾਂ।
ਗੰਡਾ ਸਿੰਘ ਬਾਰਡਰ पर खुश आमदीद कहते हैं। तमाम बहन भाइयों और बच्चों से गुजारिश है कि परेड के दौरान परेड वेन्यू में गैर अखलाकी नारों और हूटिंग से परहेज करें, मासिवाए इन नारों के: नारे तकबीर, अल्लाह अकबर, Pakistan जिंदाबाद, Pakistan का मतलब क्या, ला इलाहा इल्लल्लाह और ਜੀਵੇ ਜੀਵੇ Pakistan. शुक्रिया।
ਉਹ ਪ੍ਰੇਅਰ ਖਤਮ ਹੋਣ ਤੋਂ ਬਾਅਦ ਸਾਰੇ ਹੀ ਲੋਕ ਜਵਾਨਾਂ ਨੂੰ ਮਿਲ ਕੇ ਉਹਨਾਂ ਦੇ ਨਾਲ ਫੋਟੋਆਂ ਖਿਚਵਾਉਂਦੇ ਹਨ। ਬਹੁਤ ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਇਹ ਵਲੌਗ ਸਾਰਾ, ਆਪਣੀ ਫੈਮਿਲੀ ਦੇ ਨਾਲ ਜ਼ਰੂਰ ਜਾ ਕੇ ਦੇਖ ਕੇ ਆਇਓ ਤੇ ਪਲੀਜ਼ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।